ਪਹਿਲੀ ਪ੍ਰਾਇਓਰਿਟੀ ਮੇਰੀ ਵਾਰਡ ਨੰਬਰ-4 ਹੈ। ਉਹਨਾਂ ਨੇ ਮੈਨੂੰ ਇਲੈਕਟ ਕੀਤਾ ਔਰ ਉਹ ਵੀ ਮੈਨੂੰ ਐਜ਼ ਇੰਡੀਪੈਂਡੈਂਟ ਉਹਨਾਂ ਨੇ ਇਲੈਕਟ ਕੀਤਾ।
ਬਿਲਕੁਲ।
So I can never forget what they've done for me. ਕਿਤੇ ਵੀ ਲੋੜ ਹੋਏਗੀ ਮੇਰੀ, I'm always there. ਜਿੰਨਾ ਕੁ ਮੈਂ ਕਰ ਸਕਾਂਗਾ to the best of my ability. ਮੇਰਾ ਏਮ ਇੱਕੋ ਹੀ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ। ਮੇਰਾ ਪੈਸ਼ਨ ਹੈਗਾ, ਮੈਨੂੰ ਅੱਛਾ ਲੱਗਦਾ ਲੋਕਾਂ ਹੈਗੀ ਹੈ ਕਿ ਜਿਹੜਾ ਵੀ ਬੰਦਾ ਆਏ, ਉਹਦੇ 'ਚ ਇੱਕ ਸੇਵਾ ਭਾਵਨਾ ਹੋਣੀ ਚਾਹੀਦੀ ਕਿ ਅਸੀਂ ਕੁਝ ਸਮਾਜ ਵਾਸਤੇ ਕਰਨਾ, ਲੋਕਾਂ ਵਾਸਤੇ ਕੁਝ ਕਰਨਾ ਹੈ। ਇਹ ਨਹੀਂ ਕਿ ਇਹਨੂੰ ਬਿਜ਼ਨਸ ਬਣਾ ਲਓ ਤੇ ਇਹਨੇ ਇਨਵੈਸਟ ਕੀਤੇ ਹੈ ਜਾਂ ਇਹਨੇ ਖਰਚੇ ਹੈ ਤੇ ਇਹਨੂੰ ਇੰਨੀ ਕੁ ਸਾਨੂੰ ਰਿਟਰਨ।
ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਤੁਹਾਨੂੰ ਤੁਹਾਡੇ ਸਾਰਿਆਂ ਦੀ ਹਰਮਨ ਪਿਆਰੀ ਪਰਸਨੈਲਿਟੀ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਅਗਰ ਗੱਲ ਕੀਤੀ ਜਾਏ ਵਾਹਵਾਹੀ ਦੀ, ਤਾਂ ਇੰਨੀ ਵਾਹਵਾਹੀ ਹੋ ਰਹੀ ਹੈ ਕਿ ਵਾਕਈ ਪਤਾ ਚੱਲਦਾ ਹੈ ਕਿ ਕੋਈ ਪੋਲੀਟੀਸ਼ੀਅਨ ਹੈ। ਸੋ ਮੈਂ ਗੱਲ ਕਰ ਰਹੀ ਹਾਂ ਸਾਡੇ ਵਾਰਡ ਨੰਬਰ-4 ਦੇ ਕੌਂਸਲਰ Mandeep Singh Ahuja ਜੀ ਦੀ। ਸਰ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜਿੱਦਾਂ ਤੁਹਾਨੂੰ ਲੋਕ ਪਸੰਦ ਕਰ ਰਹੇ ਹੈ, ਕਿਉਂਕਿ ਇੱਕ ਪੋਲੀਟੀਸ਼ੀਅਨ ਨੂੰ ਲੋਕੀ ਕੰਡੈਮ ਜ਼ਿਆਦਾ ਕਰਦੇ, ਪਸੰਦ ਘੱਟ ਕਰਦੇ ਹੈ।
Thank you very much ਜੀ for having me here ਜੀ। Thank you so much. It's my privilege and honour. ਤੁਸੀਂ ਮੈਨੂੰ ਅੱਜ ਇੱਥੇ ਆਪਣਾ ਪਲੇਟਫਾਰਮ ਦਿੱਤਾ ਟੂ ਐਕਸਪ੍ਰੈਸ ਮਾਈ ਵਿਊਜ਼। ਇੱਕ ਲੀਡਰ ਵਾਸਤੇ ਤਾਂ ਇੱਕ ਬਹੁਤ ਵੱਡਾ ਫੇਵਰ ਹੀ ਹੁੰਦਾ ਅਗਰ ਤੁਸੀਂ ਉਹਨੂੰ ਕੋਈ ਪਲੇਟਫਾਰਮ ਦਿੰਦੇ ਹੋ ਕਿ ਉਹ ਆਪਣੇ ਕੋਈ ਵਿਊਜ਼ ਐਕਸਪ੍ਰੈਸ ਕਰ ਸਕੇ। So thank you very much.
ਜੀ, ਸੋ ਸਰ, ਤੁਹਾਨੂੰ ਕਿੱਦਾਂ ਲੱਗਦਾ ਕਿ ਇੱਕ ਬੀਇੰਗ ਅ ਪੋਲੀਟੀਸ਼ੀਅਨ ਤੁਹਾਨੂੰ ਇੰਨਾ ਪ੍ਰੇਜ਼ ਕੀਤਾ ਜਾਂਦਾ ਹੈ, ਵੇਅਰ ਐਜ਼ ਅਦਰਸ, ਲਾਈਕ ਅਗਰ ਤੁਹਾਡੇ ਹੀ ਕਲੀਗਸ ਦੀ ਗੱਲ ਕੀਤੀ ਜਾਏ, ਇੰਨਾ ਲੋਕੀ ਹਜੇ ਉਹਨਾਂ ਨੂੰ ਜਾਣਦੇ ਵੀ ਨਹੀਂ। ਕਿੱਦਾਂ ਲੱਗਦਾ ਆਪਣੇ ਆਪ 'ਚ?
ਦੇਖੋ, ਬਹੁਤ ਅੱਛਾ ਲੱਗਦਾ ਜੀ। ਇਹ ਤੇ ਸਾਡੇ ਵਾਸਤੇ ਇੱਕ ਜਦੋਂ ਲੋਕੀ ਤੁਹਾਨੂੰ ਪ੍ਰੇਸ ਕਰਦੇ ਨੇ ਤੇ ਸਾਨੂੰ ਤੇ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਲੋਕਾਂ ਦੇ ਹੋਰ ਕੰਮ ਕਰੀਏ, ਜਜ਼ਬੇ ਨਾਲ ਕੰਮ ਕਰੀਏ। ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਰੈਕਗਨਾਈਜ਼ ਕਰ ਰਹੇ ਨੇ ਮੇਰੇ ਹਾਰਡ ਵਰਕ ਨੂੰ।
ਬਿਲਕੁਲ।
Thank you.
Whereas everyone was busy and you as well, ਤੁਸੀਂ ਆਪ ਫਲੱਡ ਅਫੈਕਟਡ ਏਰੀਆ ਵਾਸਤੇ ਔਰ ਲੋਕਾਂ ਵਾਸਤੇ ਬਹੁਤ ਕੁਝ ਕੀਤਾ ਐਂਡ ਇਹ ਕਹਿਣ ਦੇ ਤੁਸੀਂ ਮੁਹਤਾਜ ਨਹੀਂ ਹੋ, but still you did a lot. ਬਾਕੀ ਸਾਰਿਆਂ ਦਾ ਧਿਆਨ ਜਿਹੜਾ ਹੈ ਹਜੇ ਵੀ ਟੋਟਲੀ ਜਿਹੜਾ ਹੈ ਫਲੱਡ ਏਰੀਆ ਵਾਲੇ ਲੋਕਾਂ ਵੱਲ ਹੀ ਹੈ, ਮਗਰ ਤੁਸੀਂ ਆਪਣੇ ਵਾਰਡ ਨੂੰ ਨਹੀਂ ਭੁੱਲੇ। ਤੁਸੀਂ ਆਪਣੇ ਵਾਰਡ ਦੀ ਜਿਹੜੀ ਕਹਿੰਦੇ ਆ ਨਾ ਕਿ ਵਾਰਡ ਦਾ ਜਿਹੜਾ ਇੱਕ ਬੇਸ ਹੈਗਾ, ਉਸ ਨੂੰ ਕਿਤੇ ਭੁੱਲੇ ਨਹੀਂ, ਕਿਤੇ ਨਜ਼ਰਅੰਦਾਜ਼ ਨਹੀਂ ਕੀਤਾ। ਕਿੱਦਾਂ ਮੈਨੇਜ ਕਰਦੇ ਹੋ ਸਾਰੀਆਂ ਚੀਜ਼ਾਂ?
ਦੇਖੋ ਮੈਮ, ਜਿਹੜਾ ਵਾਰਡ ਨੰਬਰ-4 ਮੇਰਾ, ਜੋ ਜਿਨ੍ਹਾਂ ਨੇ ਲੋਕਾਂ ਨੇ ਮੈਨੂੰ ਚੁਣਿਆ ਐਜ਼ there representative, ਮੇਰੀ ਇੱਕ ਮੋਰਲ ਡਿਊਟੀ ਬਣਦੀ ਹੈ ਕਿ ਮੈਂ ਉਹਨਾਂ ਦੀ ਜੋ ਜਿਸ ਵਾਸਤੇ ਉਹਨਾਂ ਨੇ ਮੈਨੂੰ ਮੈਂਡੇਟ ਦਿੱਤਾ ਹੈ, ਮੈਂ ਉਹਨੂੰ ਆਨਰ ਕਰਨਾ ਹੈ। ਔਰ ਮੇਰੀ ਫਾਊਂਡੇਸ਼ਨ ਹੈ ਜੀ, ਜੋ ਲੋਕ ਨੇ ਵਾਰਡ ਨੰਬਰ 4, ਤੇ ਮੈਂ ਕਿਸੇ ਤਰ੍ਹਾਂ ਵੀ ਉਸ ਚੀਜ਼ ਕੰਪਰੋਮਾਈਜ਼ ਨਹੀਂ ਕਰ ਸਕਦਾ ਜੀ। ਬਿਲਕੁਲ। ਮਤਲਬ ਮੇਰੀ ਪਹਿਲੀ ਪ੍ਰਾਇਓਰਿਟੀ ਆਪਣੀ ਵਾਰਡ ਹੈ ਜੀ, ਬਾਕੀ ਗੱਲਾਂ ਬਾਅਦ ਚ ਨੇ, ਠੀਕ ਹੈ। ਜਿੱਥੇ ਮੇਰੀ ਲੋੜ ਹੈਗੀ ਮੈਂ ਜ਼ਰੂਰ ਜਾਵਾਂਗਾ, but not at the cost of ward number 4। ਬਿਲਕੁਲ। ਪਹਿਲੀ ਪ੍ਰਾਇਓਰਿਟੀ ਮੇਰੀ ਵਾਰਡ ਨੰਬਰ 4 ਹੈ। ਉਹਨਾਂ ਨੇ ਮੈਨੂੰ ਇਲੈਕਟ ਕੀਤਾ ਔਰ ਉਹ ਵੀ ਮੈਨੂੰ ਐਜ਼ ਇੰਡੀਪੈਂਡੈਂਟ ਉਹਨਾਂ ਨੇ ਇਲੈਕਟ ਕੀਤਾ। ਬਿਲਕੁਲ। So I can never forget what they've done for me. So my priority is going to be ward number 4. ਬਾਕੀ ਆਪਣਾ ਜਿੱਥੇ ਵੀ ਕਿਤੇ ਵੀ ਲੋੜ ਹੋਏਗੀ ਮੇਰੀ, I'm always there. ਜਿੰਨਾ ਕੁ ਮੈਂ ਕਰ ਸਕਾਂਗਾ, to the best of my ability, I will do.
ਬਿਲਕੁਲ ਸਰ। ਸਰ, ਤੁਸੀਂ ਵਾਰਡ ਨੰਬਰ 4 ਦੀ ਗੱਲ ਕੀਤੀ ਹੈ, ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਤੁਹਾਡੇ ਜਿਹੜੇ ਗਰੁੱਪਸ ਨੇ, ਵਾਰਡ ਨੰਬਰ 4 ਦੇ ਕਾਫੀ ਸਾਰੇ ਗਰੁੱਪਸ ਨੇ। ਲਾਈਕ ਮੇਰਾ ਜਾਂ ਮਤਲਬ ਮੈਂ ਦੇਖਿਆ ਅਕਸਰ ਲੋਕੀ ਜਿਹੜੇ ਗਰੁੱਪਸ ਹੁੰਦੇ ਜਾਂ ਤਾਂ ਉਹਨਾਂ ਨੂੰ ਸਾਇਲੈਂਟ ਕਰ ਦਿੰਦੇ ਜਾਂ ਆਰਕਾਈਵ ਕਰ ਦਿੰਦੇ, but you have so many groups ਤੇ ਉਹਨਾਂ ਵਿੱਚ ਤੁਸੀਂ ਪ੍ਰੋਮਪਟਲੀ ਲਾਈਕ ਉਹ ਵੀ ਐਡਰੈਸਿੰਗ you, like ਲੋਕੀ ਆਪਸ 'ਚ ਨਹੀਂ ਗੱਲ ਕਰ ਰਹੇ, they are only talking to you and you are just answering and you are just resolving their problems. ਕਿੱਦਾਂ ਮਤਲਬ ਤੁਹਾਨੂੰ ਰਾਤ ਨੂੰ ਨੀਂਦ ਆ ਜਾਂਦੀ ਹੈ?
ਨਹੀਂ, ਨਹੀਂ, ਆ ਜਾਂਦੀ ਹੈ। ਦੇਖੋ, ਮੈਂ ਗਰੁੱਪ ਬਣਾਇਆ ਸੀਗਾ ਇਲੈਕਸ਼ਨ ਤੋਂ ਕੋਈ 8-10 ਮਹੀਨੇ ਪਹਿਲਾਂ, ਜੀ। ਫੈਬਰੂਰੀ 2024 ਵਿੱਚ। ਜੀ। And by God's grace, it's been what now, 1.5 years. ਜੀ। ਐਂਡ ਕੀ ਕਹਿੰਦੇ ਨੇ, ਮੈਨੂੰ ਪਤਾ ਸੀਗਾ ਕਿ what I'm getting into, ਕਿ ਵੀ ਲੋਕਾਂ ਨੇ ਮੈਨੂੰ ਆਬਵੀਅਸਲੀ, ਅਗਰ ਗਰੁੱਪ ਦਾ ਪਰਪਸ ਕੀ ਹੈ ਕਿ ਵੀ ਲੋਕਾਂ ਨੇ ਆਪਣੀ ਕੰਪਲੇਂਟਸ ਦੱਸਣੀਆਂ ਨੇ ਤੇ ਮੈਂ ਉਹ ਕੰਪਲੇਂਟਸ ਨੂੰ ਐਡਰੈਸ ਕਰਨਾ ਹੈ। ਬਿਲਕੁਲ। ਸੋ ਜਦੋਂ ਮੈਂ ਇੱਕ ਚੀਜ਼ ਦੀ ਰਿਸਪੌਂਸਿਬਿਲਿਟੀ ਚੁੱਕੀ ਹੈ, ਤੇ ਫਿਰ ਮੇਰਾ ਫਰਜ਼ ਬਣਦਾ ਕਿ ਮੈਂ ਉਹਨੂੰ ਪੂਰੀ ਸਿੰਸੀਅਰਿਟੀ ਨਾਲ ਨਿਭਾਵਾਂ।
ਵਾਹ, ਕੀ ਬਾਤ ਹੈ।
So it is always till I'm in politics, these groups are going to carry on like this.
Wow, that's great. So ਮਤਲਬ ਅੱਗੇ ਜਿੱਥੇ ਵੀ ਜਾਓ, ਸੋ ਇੱਥੇ ਹੀ ਗੱਲ ਨਿਕਲਦੀ ਹੈ, ਮੈਂ ਤੁਹਾਨੂੰ ਜਾਣਨਾ ਚਾਹੂੰਗੀ, ਜਿੱਦਾਂ ਇੱਕ ਵਰਕਰ ਸਟਾਰਟ ਕਰਦਾ ਹੈ ਆਪਣਾ ਕਰੀਅਰ ਇਨ ਪੋਲਿਟਿਕਸ ਕਿਸੇ ਪਾਰਟੀ ਨਾਲ ਜੁੜ ਕੇ, you started as a worker as well and then you are a councillor. Now what is your vision? ਅੱਗੇ ਕੀ ਸੋਚਦੇ ਹੋ, ਕਿੱਦਾਂ ਵੇਖਦੇ ਹੋ, ਲਾਈਕ ਨੇਮ Mandeep Singh Ahuja?
ਦੇਖੋ, ਮੇਰਾ ਏਮ ਇੱਕੋ ਹੀ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ। ਮੇਰਾ ਪੈਸ਼ਨ ਹੈਗਾ, ਮੈਨੂੰ ਅੱਛਾ ਲੱਗਦਾ ਲੋਕਾਂ ਵਿੱਚ ਵਿਚਰਨਾ। ਜੀ। So my aim is to serve the people to the best of my ability. ਬਾਕੀ ਇਹ ਤੇ ਡੈਸਟਨੀ ਹੁੰਦੀ ਹੈ, ਕਿਹਦਾ ਕੀ ਲਿਖਿਆ, ਕੀ ਨਹੀਂ ਲਿਖਿਆ, ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ।
ਐਦਾਂ ਲੱਗਦਾ ਤੁਸੀਂ ਇੱਕ ਰੈਵੋਲਿਊਸ਼ਨ ਲਿਆਉਣ ਲਈ ਤੁਸੀਂ ਪੂਰੀ ਤਿਆਰੀ ਕਰ ਰਹੇ ਹੋ।
ਦੇਖੋ, actually, I would call this generational shift in politics, ਕਿ ਜਿਹੜੀ ਯੰਗਰ ਜਨਰੇਸ਼ਨ ਹੈਗੀ ਹੈ, ਉਹ it's asking more questions, ਕਿ ਉਹ ਅਕਾਊਂਟੇਬਿਲਿਟੀ ਚਾਹੁੰਦੀ ਹੈ, ਟਰਾਂਸਪੇਰੈਂਸੀ ਚਾਹੁੰਦੀ ਹੈ ਆਪਣੇ ਲੀਡਰਸ ਤੋਂ। ਪਿੱਛੇ ਜਿਹੜਾ ਸਾਨੂੰ ਆਲਮੋਸਟ 80 ਸਾਲ ਹੋ ਗਏ ਨੇ ਜੀ ਆਜ਼ਾਦ ਹੋਏ, ਐਂਡ ਲੋਕੀ ਥੋੜਾ ਜਿਹਾ ਠੱਗੇ ਹੋਏ ਮਹਿਸੂਸ ਕਰ ਰਹੇ ਨੇ ਕਿ ਵੀ ਅਸੀਂ ਜੋ ਅਸੀਂ ਚਾਹੁੰਦੇ ਸੀਗੇ ਫਰੀਡਮ ਸਟਰਗਲ 'ਚ, ਜੋ ਸਾਡੇ ਪੁਰਖਾਂ ਨੇ ਆਜ਼ਾਦੀਆਂ ਦਿੱਤੀਆਂ, ਆਪਣਾ ਕੁਰਬਾਨੀਆਂ ਦਿੱਤੀਆਂ ਨੇ, ਜੀ। ਤੇ ਉਹ ਇੱਕ ਜਸਟਿਸ ਨਹੀਂ ਮਿਲੀ ਲੋਕਾਂ ਨੂੰ। ਪੀਪਲ ਥਾਟ ਕਿ ਵੀ ਸਾਡਾ ਜੋ ਲੋਕੀ ਜਿਹੜੇ ਲੀਡਰ ਨੇ ਸਾਡੀ ਸੇਵਾ ਕਰਨਗੇ। ਉਲਟਾ ਕੀ ਹੋਇਆ ਕਿ ਹੁਣ ਲੋਕੀ ਗੁਲਾਮ ਬਣ ਗਏ ਨੇ ਤੇ ਲੀਡਰ ਜਿਹੜੇ ਨੇ ਉਹ ਆਪਣਾ Sort of they are sort of calling the shots. So basically ਕੀ ਹੈਗਾ ਕਿ ਅਸੀਂ ਇਸ ਚੀਜ਼ ਨੂੰ ਰਿਵਰਸ ਕਰਨਾ ਹੈ, ਇਸ ਇਕੁਏਸ਼ਨ ਨੂੰ। ਐਂਡ ਜਿਹੜਾ ਯੂਥ ਹੈਗਾ, ਉਹ ਪੁੱਛ ਰਿਹਾ, ਸਵਾਲ ਪੁੱਛ ਰਿਹਾ ਤੇ ਸਾਨੂੰ ਐਜ਼ ਰਿਪਰੈਜ਼ੈਂਟੇਟਿਵ ਸਾਨੂੰ ਉਹਦਾ ਜਵਾਬ ਦੇਣਾ ਚਾਹੀਦਾ ਹੈ। ਅਗਰ ਅਸੀਂ ਜੋ ਕੰਮ ਕਰ ਰਹੇ ਹਾਂ, ਜੋ ਵਾਅਦੇ ਕੀਤੇ ਆ, ਉਹ ਸਾਨੂੰ ਜਦੋਂ ਸਾਡਾ ਟੈਨਿਓਰ ਪੂਰਾ ਹੋਏਗਾ, ਅਸੀਂ ਲੋਕਾਂ ਦੇ ਅੱਗੇ ਰਿਪੋਰਟ ਕਾਰਡ ਰੱਖਾਂਗੇ ਆਪਣੀ। ਐਂਡ ਉਹ ਸਾਨੂੰ ਦੇਖਣਗੇ, ਸਾਨੂੰ ਜੋ ਵੀ ਸਾਡਾ ਹੋਏਗਾ ਰਿਪੋਰਟ ਦੇਖਣਗੇ ਕਿ ਕੀ ਰਿਜ਼ਲਟ ਆਣਾ ਚਾਹੀਦਾ ਉਹਦਾ।
Measuring scale.
ਐਂਡ I feel ਕਿ ਮੈਰਿਟ ਤੇ ਹੋਣਾ ਚਾਹੀਦਾ ਜੋ ਵੀ ਹੋਣਾ ਚਾਹੀਦਾ। ਐਂਡ ਬਾਕੀ ਲੀਡਰਸ ਦਾ ਕੰਮ ਹੁੰਦਾ ਕਿ ਉਹ ਜਿਹੜੇ ਇਰਰੈਲੇਵੈਂਟ ਇਸ਼ੂਜ਼ ਜਿਹੜੇ ਹੁੰਦੇ ਨੇ, ਉਹਨਾਂ ਤੇ ਡਾਇਵਰਟ ਕਰਦੇ ਨੇ ਲੋਕਾਂ ਦਾ ਜਿਹੜਾ ਹੁੰਦਾ ਫੋਕਸ। ਸੋ ਅਸੀਂ ਰੈਲੇਵੈਂਟ ਇਸ਼ੂਜ਼ ਤੇ ਕਰਨਾ ਫੋਕਸ ਕਿ ਜੋ ਐਕਚੁਅਲ ਚ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ ਔਨ the ground, ਅਸੀਂ ਉਹਦਾ ਹੱਲ ਕਰਨਾ।
ਜੀ, ਸੋ ਕੀ ਅੱਗੇ ਅਸੀਂ ਐਜ਼ ਅ ਲਾਈਕ ਇਹ ਦੇਖ ਸਕਦੇ ਹਾਂ ਅੱਗੇ ਜਿਹੜਾ ਟਾਈਟਲ ਐਮਐਲਏ Mandeep Singh Ahuja, ਏਦਾਂ ਦਾ ਕੁਝ ਸੋਚਦੇ?
ਮੈਂ ਇਹ ਪਤਾ ਨਹੀਂ ਹੁੰਦਾ ਜੀ ਕੀ ਹੋਣਾ, ਕੀ ਨਹੀਂ ਹੋਣਾ, ਮੈਂ ਇਹਦੇ ਬਾਰੇ ਕਮੈਂਟ ਹੀ ਨਹੀਂ ਕਰ ਸਕਦਾ।
ਜੀ ਜੀ
ਤੇ ਬਟ ਇਹ ਹੈਗਾ ਕਿ ਵੀ ਮੈਂ ਆਪਣਾ ਕਰਮ ਕਰ ਰਿਹਾ ਜੀ, ਬਾਕੀ ਫਲ ਤੇ ਪਰਮਾਤਮਾ ਨੇ ਦੇਣਾ।
ਬਿਲਕੁਲ ਸਹੀ।
ਮੇਰਾ ਫਰਜ਼ ਹੈ ਕਿ ਮੈਂ ਆਪਣਾ ਬੈਸਟ ਕਰਾਂ ਜੋ ਹੋ ਸਕਦਾ।
ਬਿਲਕੁਲ। ਸੋ ਜਿੱਦਾਂ ਅਸੀਂ ਗੱਲ ਕਰ ਰਹੇ ਹਾਂ, you want to reverse that mindset ਜਿਹੜਾ ਸੀਗਾ ਇੱਕ ਪੋਲੀਟੀਸ਼ੀਅਨਸ ਨੂੰ ਲੈ ਕੇ ਲੋਕਾਂ ਦਾ ਵੀ ਬਣ ਗਿਆ ਸੀ, ਜਿੱਦਾਂ ਲੋਕਾਂ ਦੇ ਨਾਲ ਜਿਸ ਤਰ੍ਹਾਂ ਹੋਇਆ, ਉਹਨਾਂ ਨੂੰ ਲੱਗਿਆ ਕਿ politicians are there to serve themselves and their near dears, and now you are trying to bring a change. ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿੱਦਾਂ ਕਿੱਦਾਂ ਦੇ ਮਾਈਂਡਸੈਟ ਵਾਲੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਪੋਲਿਟਿਕਸ ਨੂੰ ਲੈ ਕੇ?
ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਹੜਾ ਵੀ ਬੰਦਾ ਆਏ, ਉਹਦੇ 'ਚ ਇੱਕ ਸੇਵਾ ਭਾਵਨਾ ਹੋਣੀ ਚਾਹੀਦੀ ਕਿ ਅਸੀਂ ਕੁਝ ਸਮਾਜ ਵਾਸਤੇ ਕਰਨਾ, ਲੋਕਾਂ ਵਾਸਤੇ ਕੁਝ ਕਰਨਾ ਹੈ। ਇਹ ਨਹੀਂ ਕਿ ਇਹਨੂੰ ਬਿਜ਼ਨਸ ਬਣਾ ਲਓ ਤੇ ਇਹਨੇ ਇਨਵੈਸਟ ਕੀਤੇ ਆ ਜਾਂ ਇਹਨੇ ਖਰਚੇ ਆ ਤੇ ਇਹਨੂੰ ਇੰਨੀ ਕੁ ਸਾਨੂੰ ਰਿਟਰਨ ਮਿਲਣੀ ਹੈ। ਸੋ ਵੈਸਟਡ ਇੰਟਰਸਟ ਨਹੀਂ ਹੋਣਾ ਚਾਹੀਦਾ ਬੰਦੇ ਦਾ, ਆਪਣਾ ਸੋਚਣਾ ਚਾਹੀਦਾ ਕਿ ਵੀ ਅਸੀਂ ਲੋਕਾਂ ਨੇ ਇੱਕ ਭਰੋਸਾ ਜਤਾਇਆ ਤੇ ਅਸੀਂ ਉਹਨੂੰ ਆਨਰ ਕਿਸ ਤਰ੍ਹਾਂ ਕਰਨਾ।
ਲੋਕ ਹਿੱਤ। ਬਿਲਕੁਲ ਬਿਲਕੁਲ
ਸੋ ਇੱਕ ਤੇ ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਹੈ, because ਤੁਸੀਂ ਲੋਕਾਂ ਨੂੰ ਡੀਲ ਕਰ ਰਹੇ ਹੋ ਤੇ ਤੁਸੀਂ ਲੋਕਾਂ ਦੀ ਉਮੀਦਾਂ ਹੈਗੀਆਂ ਤੁਹਾਡੇ ਤੇ, ਉਹ ਕਿੱਥੇ ਜਾਣਗੇ? ਤੁਹਾਨੂੰ ਉਹ ਜਦੋਂ ਕੋਈ ਤੁਹਾਡੇ ਕੋਲ ਕੰਪਲੇਂਟ ਲੈ ਕੇ ਆਂਦਾ ਹੈ ਤੇ ਤੁਹਾਡੇ ਕੋਲ ਅਗਰ ਪੇਸ਼ੈਂਸ ਹੀ ਨਹੀਂ ਹੈਗੀ ਜਾਂ ਤੁਸੀਂ ਸੁਣ ਹੀ ਨਹੀਂ ਸਕਦੇ ਕੰਪਲੇਂਟ ਨੂੰ, ਤੇ ਫਿਰ ਤੁਸੀਂ, I don't think so you are doing justice to your work.
ਬਿਲਕੁਲ। ਸੋ ਕਿੰਨਾ ਕੁ ਈਜ਼ੀ ਹੈ ਇਹ ਪੋਲਿਟਿਕਸ 'ਚ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨਾ?
ਸੌਖਾ ਤੇ ਕੁਝ ਵੀ ਨਹੀਂ ਹੈਗਾ ਮੈਮ ਲਾਈਫ ਵਿੱਚ। ਤੁਹਾਡਾ ਪ੍ਰੋਫੈਸ਼ਨ ਸੌਖਾ ਹੈ, ਮੈਨੂੰ ਦੱਸੋ? ਕੋਈ ਵੀ ਚੀਜ਼ ਸੌਖੀ ਨਹੀਂ ਹੁੰਦੀ ਲਾਈਫ ਵਿੱਚ, ਤੁਹਾਨੂੰ ਸਟਰਗਲ ਤੇ ਕਰਨਾ ਹੀ ਪੈਂਦਾ। ਐਂਡ ਸਪੈਸ਼ਲੀ ਜਦੋਂ ਤੁਸੀਂ ਪਬਲਿਕ ਲਾਈਫ 'ਚ ਹੈਗੇ ਹੋ, ਲੋਕੀ ਤੁਹਾਨੂੰ ਹਮੇਸ਼ਾ ਮੈਜ਼ਰ ਕਰ ਰਹੇ ਨੇ ਹਰ ਚੀਜ਼ ਤੋਂ ਤੇ ਡੈਫੀਨਿਟਲੀ ਜੱਜ ਕਰ ਰਹੇ ਨੇ, ਤੇ ਡੈਫੀਨਿਟਲੀ ਉਹ ਇੱਕ ਤੁਸੀਂ ਉਹਨਾਂ ਦੇ ਰਡਾਰ ਤੇ ਤੇ ਹੁੰਦੇ ਹੀ ਹੋ।
Judge ਕਰਦੇ।
ਤੇ ਠੀਕ ਹੈ, ਮਤਲਬ ਤੁਹਾਨੂੰ ਲੋਕੀ ਪ੍ਰੇਜ਼ ਵੀ ਕਰਨਗੇ, ਤੁਹਾਨੂੰ ਲੋਕੀ ਕ੍ਰਿਟਿਸਾਈਜ਼ ਵੀ ਕਰਨਗੇ, it is part of it. And ਕਿਉਂਕਿ ਤੁਸੀਂ ਹੋ ਸਕਦਾ ਕਿ ਹਰ ਬੰਦੇ ਨੂੰ ਤੁਸੀਂ ਨਹੀਂ ਸੈਟੀਸਫਾਈ ਕਰ ਪਾਉਂਦੇ, ਕਈ ਚੀਜ਼ਾਂ ਤੁਹਾਡੇ ਕੰਟਰੋਲ 'ਚ ਨਹੀਂ ਹੁੰਦੀਆਂ। ਸਿਸਟਮ ਹੀ ਇੰਨਾ ਜ਼ਿਆਦਾ ਖਰਾਬ ਹੋ ਚੁੱਕਾ ਹੁੰਦਾ ਕਿ ਤੁਸੀਂ ਕੋਸ਼ਿਸ਼ ਪੂਰੀ ਕਰਦੇ ਹੋ, ਬਟ ਤੁਹਾਡੇ ਵੱਸ 'ਚ ਨਹੀਂ ਹੁੰਦਾ।
ਬਿਲਕੁਲ
ਸੋ ਬਟ ਮੈਂ ਸਮਝਦਾ ਕਿ ਬੰਦੇ ਨੂੰ ਕੋਈ ਐਕਸਕਿਊਜ਼ ਨਹੀਂ ਬਣਾਉਣਾ ਚਾਹੀਦਾ ਫॉर ਨਾਟ ਪਰਫਾਰਮਿੰਗ।
ਬਿਲਕੁਲ।
ਬਟ ਠੀਕ ਹੈ, circumstances will never be perfect in life. ਜੋ ਸਰਕਮਸਟੈਂਸਸ ਹੈਗੇ, ਐਟਲੀਸਟ ਉਹਨੂੰ ਤੇ ਉਸ ਸਰਕਮਸਟੈਂਸਸ ਦੇ ਵਿੱਚ ਤੇ ਪ੍ਰੋਪਰ ਆਪਣੇ ਆਪ ਨੂੰ ਅਸੀਂ ਆਪਣੀ ਪਰਫਾਰਮੈਂਸ ਦਈਏ।
So you want to say ਕਿ ਆਪਣਾ ਕਰੀਅਰ ਆਪਣੀ ਪੋਟੈਂਸ਼ੀਅਲ ਦੇ ਹਿਸਾਬ ਨਾਲ ਹੀ ਚੁਣਨਾ ਚਾਹੀਦਾ।
ਆਪਣਾ ਜੋ ਤੁਹਾਡੇ ਕੋਲ ਹੋ ਸਕਦਾ ਬੈਸਟ ਕਰੋ, ਕੋਈ ਐਕਸਕਿਊਜ਼ ਨਾ ਲੱਭੋ ਕਿ ਜੀ ਮੈਂ ਕੁਝ ਕਰ ਨਹੀਂ ਸਕਦਾ ਜਾਂ ਮੇਰੇ ਵੱਸ 'ਚ ਨਹੀਂ ਹੈਗਾ। ਇਹ ਤੇ that means that ਕਿ ਵੀ ਤੁਸੀਂ ਤੇ ਐਸਕੇਪ ਕਰ ਰਹੇ ਹੋ ਰਿਸਪੌਂਸਿਬਿਲਿਟੀ।
ਬਿਲਕੁਲ, ਵੱਸ 'ਚ ਨਹੀਂ ਹੈਗਾ। ਇਹਦੇ ਤੋਂ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਕਿ ਲਾਈਕ ਜਿੱਦਾਂ ਆਪਾਂ ਆਪਣੇ ਸ਼ਹਿਰ ਦੀ ਗੱਲ ਕਰੀਏ ਇਸ ਵੇਲੇ, ਜਿੱਦਾਂ ਜਿਹੜੀ, and if we talk about your personal life, what is the routine and how you like, ਸੌਂਦੇ ਵੀ ਹੋ ਕਿ ਨਹੀਂ ਸੌਂਦੇ?
ਨਹੀਂ, ਸੌਣਾ ਆਰਾਮ ਨਾਲ, I have a sound sleep. ਐਸੀ ਕੋਈ ਗੱਲ ਨਹੀਂ ਹੈ। ਤੇ ਬਾਕੀ ਹਾਂ, ਠੀਕ ਹੈ, ਸੈਕਰੀਫਾਈਸ ਹਰ ਲੈਵਲ ਤੇ ਹੈਗਾ, ਪਰਸਨਲ ਲਾਈਫ 'ਚ ਵੀ ਥੋੜਾ ਬਹੁਤਾ ਫਰਕ ਤੇ ਪੈ ਹੀ ਜਾਂਦਾ। But my family is very supportive. My wife ਹੈ, she really helped me in my elections. And now also she is a pillar of strength for me and ਕੀ ਕਹਿੰਦੇ ਨੇ, ਸੋ ਵਿਦਆਊਟ ਫੈਮਿਲੀ ਸਪੋਰਟ ਤੁਸੀਂ ਆਪਣੇ ਕਿਸੇ ਪ੍ਰੋਫੈਸ਼ਨ 'ਚ ਤੁਸੀਂ ਸਕਸੀਡ ਨਹੀਂ ਕਰ ਸਕਦੇ।
ਬਿਲਕੁਲ। So your kids never complains you ਕਿ ਪਾਪਾ, ਪਹਿਲਾਂ ਤਾਂ ਇਦਾਂ ਸੀ, now what is this, you are not giving us time, ਇਦਾਂ?
ਨਹੀਂ, ਐਸੀ ਗੱਲ ਨਹੀਂ ਹੈ ਕੋਈ। ਬਾਕੀ ਆਪਣਾ
So you actually made changes ਔਰ ਬੱਚਿਆਂ ਨੇ ਵੀ ਉਹਨੂੰ ਅਡਾਪਟ ਕੀਤਾ?
ਹਾਂ, ਮਤਲਬ ਡੈਫੀਨਿਟਲੀ ਫਰਕ ਤੇ ਪੈਂਦਾ ਹੀ ਹੈ ਮੈਮ।
ਬਿਲਕੁਲ। ਸੋ if we compare, ਕਿਹੜੀ ਲਾਈਫ ਜ਼ਿਆਦਾ ਬੈਟਰ ਲੱਗਦੀ ਹੈ, ਬਿਫੋਰ ਜਾਂ ਨਾਓ?
ਨਹੀਂ, ਹੁਣ ਦੀ ਬੈਟਰ ਹੈ।
Oh,
ਆਪਣਾ ਪੈਸ਼ਨ ਪਰਸਿਊ ਕਰ ਰਹੇ ਹਾਂ ਤੇ ਹੁਣ ਤੇ
Actually, when you're living the life you once imagined, ਤਾਂ ਫਿਰ ਤੁਹਾਨੂੰ ਲੱਗਦਾ ਕਿ that is the
ਦੇਖੋ, ਐਨਰਜੀ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀ, ਐਨਰਜੀ ਤਾਈਓ ਆਉਂਦੀ ਹੈ ਜਦੋਂ ਤੁਸੀਂ ਆਪਣਾ ਜੋ ਤੁਹਾਡਾ ਪੈਸ਼ਨ ਹੈਗਾ, ਤੁਸੀਂ ਉਹਨੂੰ ਫੋਲੋ ਕਰ ਰਹੇ ਹੋ। ਤੁਸੀਂ, you are a journalist, so ਆਪਣਾ ਤੁਸੀਂ ਇੰਨਾ ਲਾਈਵਲੀ ਔਰ ਤੁਹਾਡਾ ਐਨਰਜੈਟਿਕ ਵੇ ਹੈਗਾ ਐਂਡ ਇਸੇ ਕਰਕੇ ਹੈ because it's your passion. So I think ਮੈਂ ਤਾਂ ਯੰਗਸਟਰਸ ਨੂੰ ਇਹੀ ਕਹਿਣਾ ਕਿ ਵੀ ਆਪਣਾ ਉਹ ਕੰਮ ਕਰੋ ਜਿਹਦੇ ਤੁਹਾਡਾ ਐਪਟੀਟਿਊਡ ਹੈਗਾ, ਜਿਹਦੇ ਤੁਹਾਡਾ ਆਪਣਾ ਪੈਸ਼ਨ ਹੈਗਾ, ਉਹ ਐਨਰਜੀ ਆਪਣੇ ਆਪ ਹੀ ਆ ਜਾਂਦੀ ਹੈ।
ਬਿਲਕੁਲ। ਸੋ ਸੋ ਇਹ ਨਹੀਂ ਕਰਨਾ ਚਾਹੀਦਾ ਕਿ ਹਾਂ, ਦੂਜੇ ਨੇ ਡਾਕਟਰ ਕੀਤੀ, ਮੈਂ ਵੀ ਡਾਕਟਰ ਕੀਤੀ ਹੈ, ਕਿ ਕਹਿੰਦੇ ਕਿ ਦੂਜੇ ਨੂੰ ਵੇਖ ਕੇ ਆਪਣੇ ਮੂੰਹ ਲਾਲ ਕਰਨ ਵਾਸਤੇ ਚਪੇੜਾਂ ਨਹੀਂ ਮਾਰਨੀਆਂ ਚਾਹੀਦੀਆਂ, ਕਹਿ ਸਕਦੇ ਹਾਂ।
Start enjoying your work. ਨਹੀਂ, ਹੁਣ ਤਾਂ ਵੈਸੇ ਹੀ ਇੰਨੀ ਫੀਲਡਸ ਆ ਗਈਆਂ ਨੇ, ਇੰਨੇ ਐਵੇਨਿਊਜ਼ ਖੁੱਲ ਗਏ ਬੱਚਿਆਂ ਵਾਸਤੇ ਐਂਡ ਉਹਨਾਂ ਨੂੰ ਓਪਰਚੁਨਿਟੀ ਮਿਲ ਗਈ ਹੈ ਆਪਣਾ ਕੰਮ ਕਰਨ ਵਾਸਤੇ। And they should pursue and parents ਨੂੰ ਵੀ ਚਾਹੀਦਾ ਕਿ ਟੂ ਬੀ ਸਪੋਰਟਿਵ, ਕਿ ਵੀ ਜੋ ਕਰਨਾ ਚਾਹੁੰਦੇ ਨੇ ਉਹਨਾਂ ਦੀ ਸਪੋਰਟ ਦੇ ਬਿਨਾਂ ਤੇ, ਫੈਮਿਲੀ ਸਪੋਰਟ ਦੇ ਬਿਨਾਂ you can't do anything.
ਸੋ ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਤੁਹਾਡੀ family background helped you to pursue?
Definitely, definitely. I've seen my father working, and my grandfather and my father both were very active, and ਬੜਾ ਹੀ ਉਹਨਾਂ ਦਾ ਅੱਛੇ ਹਾਈਐਸਟ ਲੈਵਲ ਤੇ ਉਹਨਾਂ ਨੇ ਪੋਲਿਟਿਕਸ ਕੀਤੀ ਹੈ ਐਂਡ Somehow I think ਉਹ ਬਲੱਡ 'ਚ ਹੈਗੀ ਹੈ ਚੀਜ਼ ਕਹਿ ਲਓ, ਜਾਂ ਮੈਂ ਬਚਪਨ ਤੋਂ ਦੇਖਦਾ ਆ ਰਿਹਾ and I'm trying to follow their footsteps and ਕੀ ਕਹਿੰਦੇ ਨੇ, ਜੋ ਕਰ ਰਹੇ ਸੀਗੇ ਉਹਨੂੰ ਹੋਰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਮੈਂ।
ਬਿਲਕੁਲ। So you, like, since your starting, ਤੁਹਾਨੂੰ ਕਦੀ ਨਹੀਂ ਲੱਗਿਆ you wanted to be an engineer or you want to be a doctor, something like that?
ਨਹੀਂ, ਇੰਜੀਨੀਅਰ ਡਾਕਟਰ ਵਾਲਾ ਮੇਰਾ ਕੰਮ ਨਹੀਂ ਸੀਗਾ ਕੋਈ। ਉਹ ਤੇ you have to be very intelligent and ਤੁਹਾਡਾ ਇੱਕ ਹੋਣਾ ਚਾਹੀਦਾ ਇੱਕ Aptitude ਹੋਣਾ ਚਾਹੀਦਾ।
Aptitude.
ਮੇਰਾ ਉਹਦੇ ਚ ਨਹੀਂ ਸੀਗਾ। ਹਾਂ, ਮੈਨੂੰ ਸੋਸ਼ਲ ਸਾਇੰਸਸ ਵਿੱਚ ਮੇਰਾ ਕਾਫੀ ਇੰਟਰਸਟ ਸੀ, history, geography, political science.
From where we see you, we see a very intelligent like politician. You cannot say ਕਿ I was not that intelligent.
Intelligent in the sense ਕਿ ਮੇਰਾ ਐਪਟੀਟਿਊਡ ਨਹੀਂ ਸੀ ਉਹਨਾਂ ਚੀਜ਼ਾਂ 'ਚ ਮੇਰਾ। ਹਾਂ, ਮੈਨੂੰ ਹਿਸਟਰੀ ਬੜੀ ਅੱਛੀ ਲੱਗਦੀ ਹੈ, ਮੈਨੂੰ ਜੀਓਗ੍ਰਾਫੀ ਬੜੀ ਅੱਛੀ ਲੱਗਦੀ ਹੈ, ਮੈਨੂੰ ਪੋਲਿਟਿਕਸ, ਪੋਲੀਟੀਕਲ ਸਾਇੰਸ ਬੜੀ ਅੱਛੀ ਲੱਗਦੀ ਹੈ। ਐਂਡ ਸ਼ੁਰੂ ਤੋਂ ਮੈਨੂੰ ਸ਼ੌਂਕ ਸੀਗਾ ਪੋਲਿਟਿਕਸ ਦਾ, ਇਨ ਦਾ ਸੈਂਸ ਕਿ ਮੈਂ I used to read newspapers very regularly, TV ਦੇਖਣਾ, ਨਿਊਜ਼ ਚੈਨਲਸ ਦੇਖਣੇ, ਉਸ ਤਰ੍ਹਾਂ ਦੀ ਮੈਨੂੰ ਪੂਰਾ ਸ਼ੌਂਕ ਸੀਗਾ।
ਜੀ ਜੀ ਜੀ
ਐਂਡ ਇਲੈਕਸ਼ਨਸ ਨੂੰ ਫੋਲੋ ਕਰਨਾ। ਸੋ ਇਹ ਚੀਜ਼ਾਂ ਤੇ ਹੈਗੀਆਂ ਸੀ, ਸ਼ੁਰੂ ਤੋਂ ਮੈਨੂੰ ਸ਼ੌਂਕ ਸੀਗਾ।
So being so busy as a councillor, are you able to follow those things or routines ਕਰ ਪਾਉਂਦੇ ਹੋ, newspaper ਪੜ੍ਹਨਾ?
Newspaper ਤੇ is a must for all of us. It's not only me, it's a must for all of us. Until unless you don't know what is happening around you, ਤੇ how can you, ਤੁਹਾਨੂੰ ਪਤਾ ਕੀ ਲੱਗੇਗਾ ਕੀ ਹੋ ਰਿਹਾ ਹੈ?
So people consider it ਕਿ ਅੱਜਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਆਪਾਂ ਸੋਸ਼ਲ ਮੀਡੀਆ ਤੇ ਸਭ ਵੇਖ ਲੈਣ। ਤੁਹਾਨੂੰ ਲੱਗਦਾ ਕਿ
ਸੋਸ਼ਲ ਮੀਡੀਆ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, but
Do you think ਕਿ ਲਾਈਕ ਸਾਈਮਲਟੇਨੀਅਸਲੀ ਅਗਰ ਆਪਾਂ ਨਿਊਜ਼ਪੇਪਰ ਨੂੰ ਉਨੀ ਵੇਟੇਜ ਨਹੀਂ ਦਿੰਦੇ, ਕਿਤੇ ਨਾ ਕਿਤੇ ਵੀ ਮਿਸ ਆਊਟ ਸਮਥਿੰਗ?
ਡੈਫੀਨਿਟਲੀ, ਆਪਣਾ ਪ੍ਰਿੰਟ ਮੀਡੀਆ 'ਚ ਤੁਹਾਨੂੰ ਜ਼ਿਆਦਾ ਡਿਟੇਲ ਮਿਲਦੀ ਹੈ। ਤੁਹਾਨੂੰ ਇੱਕੋ ਹੀ ਉਹ ਪੇਪਰ 'ਚ ਤੁਹਾਨੂੰ ਹਰ ਤਰ੍ਹਾਂ ਦੀ ਤੁਹਾਨੂੰ ਨਿਊਜ਼ ਮਿਲ ਜਾਂਦੀ ਹੈ, national, international, local, Economy, business, everything you get to know what is happening.
That stays in your mind.
So ਉਹ ਤੇ ਹੈਬਿਟ ਤੇ ਮੇਰੇ ਖਿਆਲ ਨਾਲ ਤੇ ਰਹਿਣੀ ਚਾਹੀਦੀ ਹੈ ਜੀ।
ਬਿਲਕੁਲ, reading books as well.
reading Reading the books and everything, and one is always learning. ਤੁਸੀਂ ਕਦੀ ਕਹਿ ਨਹੀਂ ਸਕਦੇ ਕਿ ਤੁਹਾਨੂੰ ਸਭ ਕੁਝ ਆ ਗਿਆ।
Never ending. Learning is never ending.
Yes.
So you have to learn, like ਹੁਣ ਤੱਕ ਤੁਸੀਂ ਅਗਰ ਆਪਣੇ ਇਸ ਜਿਸ ਤਰ੍ਹਾਂ ਹੁਣ ਕਾਉਂਸਲਰਸ਼ਿਪ ਵਿੱਚ ਕਿੰਨਾ ਕੁ ਸਿੱਖਿਆ and what you are like, ਕੀ ਲੱਗਦਾ ਅੱਗੇ?
ਮੈਨੂੰ ਤੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਜੀ। ਤੇ ਆਪਣਾ ਹਰ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਦੇ ਨੇ। ਐਂਡ ਐਜ਼ ਅ ਲੀਡਰ ਕਹਿ ਲਓ, ਐਜ਼ ਅ ਰਿਪਰੈਜ਼ੈਂਟੇਟਿਵ ਕਹਿ ਲਓ, ਇਹ ਤੇ ਹੁਣ ਤੁਹਾਡਾ ਹੈਗਾ ਨਾ ਕਿ how you deal with them. So ਇਹ ਗੱਲ ਮੈਂ ਦੇਖੀ ਹੈ ਕਿ ਹਰ ਬੰਦਾ ਤੁਹਾਡੇ ਹਿਸਾਬ ਨਾਲ ਨਹੀਂ ਹੈਗਾ, ਤੁਹਾਨੂੰ ਉਹਨਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲਣਾ ਪੈਂਦਾ ਹੈ। ਤੇ ਅਗਰ ਤੁਸੀਂ ਸੋਚੋ ਕਿ ਦੁਨੀਆ ਮੇਰੇ ਹਿਸਾਬ ਨਾਲ ਚੱਲੇਗੀ, then you are living in fool's paradise. ਤੁਹਾਨੂੰ ਆਪਣੇ ਆਪ ਨੂੰ ਸੁਧਾਰਨਾ ਪਏਗਾ ਅਗਰ ਤੁਸੀਂ ਲੋਕਾਂ ਨੂੰ ਡੀਲ ਕਰਨਾ ਚਾਹੁੰਦੇ ਹੋ।
ਬਿਲਕੁਲ, ਲਾਈਕ ਕੰਡੈਮ ਕਰਨਾ ਕਾਫੀ ਈਜ਼ੀ ਹੁੰਦਾ ਹੈ ਲਾਈਕ ਪੋਲੀਟੀਸ਼ੀਅਨਸ ਨੂੰ ਕਿ ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਲਾਈਕ ਐਵਰੀਵਨ ਥਿੰਕਸ ਕਿ ਅਗਰ ਮੈਂ ਇਸ ਥਾਂ ਤੇ ਹੁੰਦਾ, ਮੈਂ ਇਹ ਕਰ ਲੈਂਦਾ, ਉਹ ਕਰ ਲੈਂਦਾ। Like, who wants to be a politician? ਉਹਨੂੰ ਕਿੱਦਾਂ ਦਾ ਲਾਈਕ ਅੱਗੇ ਆਪਣਾ ਐਪਟੀਟਿਊਡ ਰੱਖਣਾ ਚਾਹੀਦਾ ਹੈ, ਉਹਨਾਂ ਦਾ ਐਟੀਟਿਊਡ ਕੀ ਹੋਣਾ ਚਾਹੀਦਾ, ਉਹਨਾਂ ਦੇ ਮਾਈਂਡਸੈਟ ਕਿੱਦਾਂ ਦੇ ਹੋਣੇ ਚਾਹੀਦੇ ਆ?
ਦੇਖੋ, ਕੰਡੈਮ ਕਰਨਾ ਤਾਂ ਈਜ਼ੀਐਸਟ ਥਿੰਗ, ਮੈਂ ਤਾਂ ਹਮੇਸ਼ਾ ਕਹਿੰਦਾ ਕਿ ਕ੍ਰਿਟਿਸਾਈਜ਼ ਕਰਨਾ ਤਾਂ ਬਹੁਤ ਸੌਖਾ ਕੰਮ ਹੈ, ਜਿਹਨੂੰ ਮਰਜ਼ੀ ਕ੍ਰਿਟਿਸਾਈਜ਼ ਕਰ ਦਿਓ, ਬਟ ਉਹਦੇ ਨਾਲ ਕੀ ਲੋਕਾਂ ਦੇ ਮਸਲੇ ਹੱਲ ਹੋ ਰਹੇ ਨੇ?
ਨੋ, ਨੋ, ਨੋ।
ਨਹੀਂ ਹੋ ਰਹੇ ਨਾ। ਸੋ ਇਜ਼ਨਟ it better ਕਿ ਤੁਸੀਂ ਖੁਦ ਕੁਝ ਕਰ ਲਓ?
ਬਿਲਕੁਲ ਬਿਲਕੁਲ।
ਤੇ ਆਪਣੀ ਤੁਸੀਂ ਜਿਹੜੀ ਲਾਈਨ ਹੈਗੀ ਹੈ, ਉਹ ਲੰਬੀ ਕਰੋ, ਰਾਦਰ ਦੈਨ ਤੁਸੀਂ ਕਿਸੇ ਨੂੰ ਇਰੇਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹ ਤੂੰ ਤੂੰ ਮੈਂ ਮੈਂ ਪੋਲਿਟਿਕਸ ਨਾਲ ਕੀ ਬਣੇਗਾ? ਕੁਝ ਨਹੀਂ ਬਣਦਾ ਇਹਦੇ ਨਾਲ। ਖੁਦ ਆਪਣੇ ਆਪ ਨੂੰ ਪ੍ਰੂਵ ਕਰੋ ਲੋਕਾਂ ਵਿੱਚ ਕਿ ਹਾਂਜੀ, in the hour of crisis ਮੈਂ ਤੁਹਾਡੇ ਨਾਲ ਖਲੋਤਾ, ਇਹ ਪ੍ਰੋਬਲਮ ਆਈ ਹੈ ਲੇਕਿਨ I am there. Criticize ਤਾਂ ਬਹੁਤ ਈਜ਼ੀ ਹੈ, ਉਹ 'ਚ ਕੀ ਗੱਲ ਹੈਗੀ ਹੈ?
So how you feel being in these shoes?
I'm feeling great, yaar. I'm enjoying my work and people have been very kind to me and ਮੈਂ ਜਦ ਤੱਕ ਮੈਂ ਕਾਉਂਸਲਰ ਹੈਗਾ ਜੀ, ਮੈਂ ਪੂਰੀ ਹੀ ਆਪਣੀ ਵਾਹ ਲਾਵਾਂਗਾ ਐਂਡ ਜਸਟਿਸ ਆਪਣੇ ਵਰਕ ਨੂੰ ਦਵਾਂਗਾ। ਤੇ ਵੀ ਮੈਨੂੰ ਕੱਲ ਨੂੰ ਇਹ ਨਾ ਲੱਗੇ, ਮੇਰੀ ਕੌਨਸ਼ੀਅੰਸ ਮੈਨੂੰ ਮੇਰੀ ਕਲੀਅਰ ਹੈਗੀ ਹੈ ਕਿ ਕੱਲ ਨੂੰ ਮੈਨੂੰ ਕੋਈ ਗਿਲਟ ਨਹੀਂ ਹੋਣਾ ਚਾਹੀਦਾ ਕਿ ਮੈਂ ਕੀਤਾ ਨਹੀਂ।
ਬਿਲਕੁਲ।
ਬਾਕੀ ਕਿੱਥੇ ਮੈਂ ਜਾਂਦਾ, ਕਿੱਥੇ ਨਹੀਂ ਜਾਂਦਾ, ਇਹ ਡੈਸਟਨੀ ਹੁੰਦੀ ਹੈ ਬੰਦੇ ਦੀ।
Wow. So we really want to see you progressing. And so ਜੇ amritsar ਸ਼ਹਿਰ ਦੀ ਗੱਲ ਕਰੀਏ ਸਰ, ਇਸ ਵੇਲੇ ਜਿਹੜੀ ਗਾਰਬੇਜ ਲਿਫਟਿੰਗ ਵਾਲੀ ਏਜੰਸੀ ਦੇ ਬੰਦ ਹੋਣ ਕਰਕੇ ਪੂਰਾ ਸ਼ਹਿਰ ਤ੍ਰਸਤ ਹੋਇਆ ਪਿਆ ਹੈ, ਪੂਰਾ ਕੂੜੇ ਦੇ ਨਾਲ ਭਰਿਆ, ਕਿਉਂਕਿ ਲਿਫਟਿੰਗ ਨਹੀਂ ਹੋ ਪਾ ਰਹੀ ਹੈ। But how is it possible for Mr. Mandeep Singh Ahuja ਕਿ ਤੁਸੀਂ ਆਊਟ ਆਫ the ਵੇ ਜਾ ਕੇ ਤੁਸੀਂ ਪੂਰੇ ਆਪਣੇ ਵਾਰਡ ਨੰਬਰ-4 ਦੀ ਲਿਫਟਿੰਗ ਵੀ ਕਰਵਾ ਰਹੇ ਹੋ, ਕੰਪਲੇਂਟਸ ਵੀ ਸੁਣ ਰਹੇ ਹੋ, ਉਹਨਾਂ ਨੂੰ ਆਰਾਮ ਨਾਲ ਪੇਸ਼ੈਂਸ ਦੇ ਨਾਲ ਰਿਵਰਟ ਵੀ ਕਰਦੇ ਹੋ? ਕਿੱਦਾਂ ਪੋਸੀਬਲ ਹੈ ਜੀ?
ਨਹੀਂ ਮੈਮ, ਮੇਰੇ ਕੋਲੋਂ ਵੀ ਦੇਖੋ ਗੱਲ ਹੈਗੀ ਹੈ, ਅਨਫੋਰਚੂਨੇਟ ਗੱਲ ਹੈ ਕਿ ਜਿਹੜੀ ਕੰਪਨੀ ਨੂੰ ਕੰਟਰੈਕਟ ਮਿਲਿਆ ਸੀਗਾ, ਉਹਨਾਂ ਨੇ ਆਪਣਾ ਇੱਕਦਮ ਹੀ ਉਹਨਾਂ ਨੇ ਆਪਣਾ ਕੰਟਰੈਕਟ ਜਿਹੜਾ ਟਰਮੀਨੇਟ ਕਰ ਦਿੱਤਾ ਐਂਡ ਇਸ ਵੇਲੇ ਤੇ ਬਹੁਤ ਜ਼ਿਆਦਾ ਸਮੱਸਿਆ ਆਈ ਹੋਈ ਹੈ ਗਾਰਬੇਜ ਦੀ।
ਇਨ ਬਿਟਵੀਨ।
ਔਰ ਮੈਂ ਵੀ ਕਹਾਂ, ਮੇਰੇ ਕੋਲੋਂ ਵੀ ਨਹੀਂ ਪ੍ਰੋਪਰਲੀ ਚੁਕਾਇਆ ਜਾ ਰਿਹਾ because ਮੇਰੇ ਕੋਲ ਵੀ ਇੰਨੇ ਸਾਧਨ ਨਹੀਂ ਹੈਗੇ ਤੇ ਉਹ, ਬਟ ਫਿਰ ਵੀ ਮੈਂ ਕੋਸ਼ਿਸ਼ ਕਰ ਰਿਹਾ ਕਿ ਵੀ ਜੋ ਮੇਰੇ ਕੋਲੋਂ ਵੱਧ ਤੋਂ ਵੱਧ ਹੋ ਸਕਦਾ ਮੈਂ ਗਾਰਬੇਜ ਦੀ ਲਿਫਟਿੰਗ ਕਰਾਵਾਂ। ਸੋ ਗੈਪਸ ਤਾਂ ਹੈਗੇ ਨੇ ਜੀ, there is no doubt, and ਲੋਕੀ ਵੀ ਆਪਣਾ ਜਸਟੀਫਾਈਡ ਨੇ ਕਿ ਵੀ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਗਾਰਬੇਜ ਹੈ ਹੀ ਇਹੋ ਜਿਹੀ ਚੀਜ਼ ਜਿਹੜੀ ਹਰ ਚੀਜ਼ ਹਰ ਬੰਦਾ ਚਾਹੁੰਦਾ ਕਿ it should be disposed of.
But ਮੈਨੂੰ ਤਾਂ ਏਦਾਂ ਲੱਗਦਾ ਵਾਰਡ ਨੰਬਰ-4 ਵਾਲਿਆਂ ਨੂੰ ਲੱਗਦਾ ਕਿ ਵਾਰਡ ਨੰਬਰ-4 ਵਿੱਚ ਹੀ ਗਾਰਬੇਜ ਹੈ, ਬਟ ਉਹ ਦੇਖ ਹੀ ਨਹੀਂ ਪਾ ਰਹੇ ਕਿ ਪੂਰੇ amritsar 'ਚ ਗਾਰਬੇਜ ਇਸ ਵੇਲੇ ਫੈਲੇ ਹੋਏ।
Everybody knows everything what is happening around the city, everybody knows, but obviously ਦੇਖੋ, ਉਹਨਾਂ ਨੇ ਤੇ ਸਾਨੂੰ ਹੀ ਕਹਿਣਾ ਨਾ ਐਸ ਕਾਉਂਸਲਰ ਕਿ ਹਾਂ, ਉਹਨਾਂ ਨੇ ਸਾਨੂੰ ਹੀ ਕਹਿਣਾ ਕਿ ਸਾਡੀ ਜ਼ਿੰਮੇਵਾਰੀ ਹੈ ਤੇ they are going to ask us ਕਿ ਇਹਦੀ ਜੀ ਤੁਸੀਂ ਇਹਦਾ ਕੋਈ ਸੋਲੂਸ਼ਨ ਲੱਭੋ।
ਜੀ ਜੀ You are answerable to
So they are justified in what they are saying. There is no doubt about it. And I, in fact, I'm feeling very sorry about it ਯਾਰ ਕਿ ਸਟੇਟ ਆਫ ਅਫੇਅਰਸ ਇਸ ਵੇਲੇ ਹੈਗੇ ਆ।
Oh my.
But ਮੈਂ ਉਹਨਾਂ ਨੂੰ ਇਹ ਅਸ਼ੋਰ ਕਰਨਾ ਚਾਹੁੰਦਾ ਕਿ ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਜੋ ਮੇਰੇ ਕੋਲ ਹੋ ਸਕਦਾ ਹੈ, ਆਪਣੇ ਕੁਝ ਪਰਸਨਲ ਰਿਸੋਰਸਸ ਵੀ ਯੂਜ਼ ਕਰ ਰਿਹਾ, ਕੋਈ ਸਰਕਾਰ ਕੋਲੋਂ ਵੀ, ਐਡਮਿਨਿਸਟ੍ਰੇਸ਼ਨ ਕੋਲੋਂ, ਜਦੋਂ ਵੀ ਮੈਨੂੰ ਕੋਈ ਨਾ ਕੋਈ, ਮੈਂ ਟਰਾਈ ਕਰਦਾ ਕਿ ਮੈਨੂੰ ਮਸ਼ੀਨਰੀ ਮਿਲੇ ਤਾਂ ਮੈਂ ਵੱਧ ਤੋਂ ਵੱਧ ਜੋ ਚੁਕਾ ਸਕਾਂ। So I think another 10-15 days things should get, ਜਿਹੜੀ ਨਵੀਂ ਕੰਪਨੀ ਹੈਗੀ ਆ, ਉਹਨੂੰ ਵੀ ਕੰਟਰੈਕਟ ਮਿਲ ਗਿਆ। ਤੇ ਜੋ ਮੈਨੂੰ ਅਸ਼ੋਰੈਂਸ ਮਿਲੀ ਹੈ ਕਿ ਵੀ 10-15 ਦਿਨ ਵਿੱਚ things will be back to normal.
So patient you are, I must say. ਇੰਨੀ ਪੇਸ਼ੈਂਸ ਲਿਆਂਦੇ ਕਿੱਥੋਂ? ਕੀ ਸੋਰਸ ਹੈ ਤੁਹਾਡੀ ਪੇਸ਼ੈਂਸ ਦਾ?
ਚਲੋ, ਇਹ ਤੇ ਹੁਣ ਕੁਦਰਤ ਵੱਲੋਂ ਹੀ ਹੈ। ਲੋਕੀ ਵੀ ਮੈਨੂੰ, ਲੋਕਾਂ ਦੀ ਕੋਆਪਰੇਸ਼ਨ ਨਾਲ ਵੀ ਬੜੀ ਹਿੰਮਤ ਮਿਲਦੀ ਕਿ ਚਲੋ ਲੋਕੀ ਵੀ ਸਮਝਦੇ ਨੇ ਕਿ ਮਜਬੂਰੀ ਹੈਗੀ ਆ, ਅਦਰਵਾਈਜ਼ ਨਹੀਂ ਤਾਂ ਨਾਰਮਲੀ ਜਦੋਂ ਲੋਕੀ ਮੈਨੂੰ ਸਵੇਰੇ ਕੋਈ ਕੰਪਲੇਂਟ ਦਿੰਦੇ ਸੀ, ਸ਼ਾਮ ਤੱਕ ਉਹਨੂੰ ਰਿਜ਼ੋਲਵ ਮੇਰੇ ਕੋਲੋਂ ਹੋਈ ਹੁੰਦੀ ਸੀ। ਸੋ ਹੁਣ ਇਸ ਵੇਲੇ ਮੇਰੇ ਵੀ ਕੋਈ ਵੱਸ 'ਚ ਵੀ ਨਹੀਂ ਹੈਗਾ ਤੇ ਮੈਨੂੰ ਵੀ ਬੜੀ ਪ੍ਰੋਬਲਮ ਆ ਰਹੀ ਹੈ।
Okay, so but we have always seen you not saying no. How it is possible not saying no to people? Like, ਲੋਕੀ ਕਹਿ ਦਿੰਦੇ ਕਿ ਨਹੀਂ ਹੋ ਪਾ ਰਿਹਾ, but you never say no to them.
ਨਹੀਂ, why should I say no? This is not a rocket science ਹੈ, ਕੋਈ ਵੱਡੀ ਚੀਜ਼ ਥੋੜੀ ਨਾ ਹੈ to get the garbage lifted ਜਾਂ ਕੋਈ ਸੜਕ ਬਣਵਾਣੀ ਹੈ, ਕੁਝ ਕਰਨਾ ਹੈ, ਡਿਲੇ ਹੋ ਜਾਂਦਾ ਹੈ। ਬਟ ਚੀਜ਼ਾਂ ਕੋਈ ਇੰਪੋਸੀਬਲ ਤੇ ਹੈਗੀਆਂ ਨਹੀਂ ਹੈ। ਆਪਣਾ ਜਿਹੜੀ ਚੀਜ਼ ਮੈਂ ਕਰ ਸਕਦਾ, ਮੈਂ ਜ਼ਰੂਰ ਡੈਫੀਨਿਟਲੀ ਕਰਾਵਾਂਗਾ ਔਰ ਲੋਕਾਂ ਨੂੰ ਮੈਂ ਕਹਿ ਦੇਣਾ ਯਾਰ ਕਿ ਇਹਨੂੰ 5 ਦਿਨ ਲੱਗਣਗੇ, ਇਹਨੂੰ 10 ਦਿਨ ਲੱਗਣਗੇ, ਕਿਉਂਕਿ ਥੋੜਾ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਰਕਾਰੀ ਕੰਮ ਹੁੰਦੇ ਨੇ, ਉਹਨੂੰ ਥੋੜਾ ਟਾਈਮ ਤੇ ਲੱਗ ਹੀ ਜਾਂਦਾ ਹੈ, ਉਹਦਾ ਡਿਊ ਪ੍ਰੋਸੈਸ ਹੁੰਦਾ ਹੈ ਹਰ ਚੀਜ਼ ਦਾ। ਸੋ ਜੋ ਮੇਰੇ ਕੋਲ ਹੋ ਪਾ ਰਿਹਾ, ਮੈਂ ਕਰ ਰਿਹਾ ਜੀ ਆਪਣੇ ਵੱਲੋਂ।
ਬਿਲਕੁਲ। ਸੋ ਜਿੱਦਾਂ ਤੁਸੀਂ ਬੜੀ ਈਜ਼ੀਲੀ ਕਹਿ ਦਿੰਦੇ ਹੋ, we have always seen you very full of energy, like ਕਿ ਠੀਕ ਹੈ ਜੀ, ਹੋ ਜਾਏਗਾ, I will do it, and you are doing it. Certainly we are seeing it, people are seeing it, people are talking about this ਕਿ ਤੁਸੀਂ ਆਪਣੀ ਫੁੱਲ ਐਨਰਜੀ ਦੇ ਨਾਲ ਕੰਮ ਕਰਦੇ ਹੋ। ਲਾਈਕ ਵੇਅਰ, ਲਾਈਕ ਫਿਰ ਤੋਂ ਪੁੱਛਣ ਲੱਗੀ ਹਾਂ, ਇਹ ਐਨਰਜੀ ਦਾ ਸੋਰਸ ਕਿੱਥੇ ਹੈ ਜੀ?
Ma'am, it should come from within ਕਿ ਮੈਂ ਕੰਮ ਕਰਨਾ ਲੋਕਾਂ ਦਾ, it should come from within.
I want to do a favor to people ਜਿਹੜੇ ਹਮੇਸ਼ਾ ਆਪਣੇ ਆਪ ਨੂੰ ਲੈਥਾਰਜਿਕ ਫੀਲ ਕਰਦੇ ਆ, ਤੇ ਤੁਹਾਡੇ ਕੋਲੋਂ ਪੁੱਛ ਕੇ ਰਾਜ਼ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ ਮੈਂ।
ਨਹੀਂ ਨਹੀਂ ਮੈਮ, ਜਦੋਂ ਬੰਦੇ 'ਚ ਇੱਕ ਜਜ਼ਬਾ ਹੁੰਦਾ ਹੈ ਤੇ ਐਨਰਜੀ ਆਪੇ ਹੀ ਆ ਜਾਂਦੀ ਹੈ ਜੀ।
ਸੋ ਜਜ਼ਬੇ ਦੀ ਲੋੜ ਹੈ, you want to say. ਸੋ ਅੱਗੇ ਕਿੱਦਾਂ ਤੁਸੀਂ ਦੇਖਦੇ ਹੋ, ਜਿੱਦਾਂ ਤੁਸੀਂ ਕਹਿ ਰਹੇ ਹੋ 10 ਡੇਜ਼ 'ਚ ਇਹ ਪ੍ਰੋਬਲਮ ਤਾਂ ਸੋਲਵ ਹੋ ਜਾਏਗੀ, ਇਸ ਤੋਂ ਇਲਾਵਾ ਅੱਗੇ ਤੁਸੀਂ ਕੋਈ ਹੋਰ ਪਲਾਨਸ ਬਣਾਏ ਹੈ for the development of this area?
ma'am, ਸੜਕਾਂ ਸ਼ੁਰੂ ਹੋ ਰਹੀਆਂ ਨੇ ਕੁਝ, ਆਪਣਾ ਪਿੱਛੇ ਬਾਰਿਸ਼ਾਂ ਕਰਕੇ ਤੇ ਸਾਰਾ ਕੰਮ ਡਿਲੇ ਹੋ ਗਿਆ ਸੀਗਾ। ਤੇ ਹੁਣ ਕੀ ਕਹਿੰਦੇ ਨੇ, ਇਹ ਕੰਮ ਸ਼ੁਰੂ ਹੋ ਗਿਆ ਹੈ। ਐਂਡ ਅਨਦਰ ਲਾਈਕ 1-2 ਮਹੀਨੇ ਵਿੱਚ ਕਾਫੀ ਹੱਦ ਤੱਕ ਅਸੀਂ ਸੜਕਾਂ ਵੀ ਬਣਵਾਵਾਂਗੇ। ਕੁਝ ਅਸੀਂ ਪਾਰਕਸ ਵਿੱਚ, ਕੁਝ ਇੱਕ ਮੈਂ ਓਪਨ ਜਿਮ ਵੀ ਲਵਾਇਆ ਹੈਗਾ ਇੱਕ ਪਾਰਕ ਵਿੱਚ, ਕੁਝ ਕੋਈ ਬੱਚਿਆਂ ਵਾਸਤੇ ਕੋਈ ਝੂਲੇ ਹੈਗੇ ਸੀਗੇ। ਸੋ ਛੋਟੇ ਮੋਟੇ ਕੰਮ ਤੇ ਚੱਲਦੇ ਹੀ ਪਏ ਨੇ।
ਤੇ ਇੱਕ ਅਸੀਂ ਟਿਊਬਵੈਲ ਇੰਸਟਾਲ ਕਰਾਇਆ, ਉਹ ਵੀ ਵਿਦਇਨ ਅ ਫਿਊ ਡੇਜ਼ ਉਹ ਵੀ ਚਾਲੂ ਹੋ ਜਾਏਗਾ। ਸੋ ਉਹਦੇ ਨਾਲ ਜਿਹੜੀ ਵਾਟਰ ਸ਼ਾਰਟੇਜ ਹੈਗੀ ਹੈ ਕੁਝ ਪਾਰਟਸ ਵਿੱਚ ਮੇਰੀ ਵਾਰਡ ਵਿੱਚ, ਉਹ ਵੀ ਠੀਕ ਹੋ ਜਾਏਗੀ। So it's an ongoing thing, it's a never ending thing.
But ਮੈਨੂੰ ਇਦਾਂ ਲੱਗਦਾ ਕਿ ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਇਹ ਸਾਰੀਆਂ ਪ੍ਰੋਬਲਮਸ ਨੇ, ਹੁਣ ਕੁਝ ਜ਼ਿਆਦਾ ਹੀ ਸਾਹਮਣੇ ਆ
ਉਹ ਇਸ ਕਰਕੇ ਹੈ because ਇੱਕ ਤੇ ਜੋ ਮੈਂ ਉਹ ਦੇਖੋ, ਟੈਕਨੋਲੋਜੀ ਦਾ ਫਾਇਦਾ ਵੀ ਹੁੰਦਾ ਤੇ ਨੁਕਸਾਨ ਵੀ ਹੁੰਦਾ, it's a double edged thing. ਜੋ ਮੈਂ ਗਰੁੱਪ ਬਣਾਏ ਨੇ, ਉਹਦੇ ਨਾਲ ਕੀ ਹੋਇਆ ਕਿ ਸਾਰੀ ਵਾਰਡ ਜਿਹੜੀ ਇੰਟੀਗ੍ਰੇਟ ਕਰ ਗਈ ਹੈ ਇੱਕ ਪਲੇਟਫਾਰਮ ਤੇ।
And they
ਸੋ ਹੁਣ they know everything what is happening in the ward, ਕਿ ਵੀ ਅਗਰ ਇੱਕ ਪਾਰਟਿਕੂਲਰ ਏਰੀਆ ਵਿੱਚ ਕੁਝ ਹੋ ਰਿਹਾ ਤਾਂ the other person also knows. ਨਹੀਂ ਤੇ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਕਿ this area belongs to, we are in the same ward.
Actually,
ਠੀਕ ਹੈ ਨਾ? So they know what is happening and they are more aware ਕਿ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਐਂਡ ਇਹੀ ਅਕਾਊਂਟੇਬਿਲਿਟੀ ਹੈ।
ਸਾਨੂੰ I know.
ਇਹੀ ਤਾਂ ਟ੍ਰਾਂਸਪੇਰੈਂਸੀ ਹੈ ਜੀ।
I know. And how do you see people, like, ਉਹ ਤੁਹਾਨੂੰ ਬਹੁਤ ਫੈਮਿਲੀ ਆ ਟਰੀਟ ਕਰਦੇ?
so
I've seen them, like, they treat you like family. ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਕਿ ਲੋਕਾਂ ਦੀ ਫੈਮਿਲੀ ਬਣ ਕੇ, like
I'm very grateful to them ਜੀ। ਮੈਂ ਐਵੇਂ ਕਹਾਂ, ਮੈਂ ਤਾਂ ਪਹਿਲੀ ਗੱਲ ਕਹਿੰਦਾ ਕਿ ਐਜ਼ ਐਨ ਇੰਡੀਪੈਂਡੈਂਟ ਕਿਸੇ ਨੂੰ ਵੋਟ ਪਾਣੀ ਔਰ ਉੱਤੇ ਭਰੋਸਾ ਜਤਾਣਾ ਹੀ ਬਹੁਤ ਵੱਡੀ ਗੱਲ ਹੈ। It's a big favour to me. I can never forget it and that is why I take extra pain ਕਿ ਮੈਂ ਕਰਨਾ ਹੀ ਕਰਨਾ ਹੈ।
ਬਿਲਕੁਲ ਬਿਲਕੁਲ
I cannot disappoint my people because they have high hopes from me. Independent ਨੂੰ ਜਿਤਾਣਾ ਔਰ ਆਪਣਾ, ਨਹੀਂ ਤਾਂ ਨਾਰਮਲੀ ਲੋਕੀ ਆਪਣੀ ਪਾਰਟੀ ਲਾਈਨਸ ਤੇ ਵੋਟ ਕਰਦੇ ਨੇ।
ਬਿਲਕੁਲ ਬਿਲਕੁਲ
They have high hopes and I am going to make sure that I deliver.
ਬਿਲਕੁਲ ਬਿਲਕੁਲ and we
Each and every promise I am going to fulfill that.
Wow, that's great. We as well are looking forward ਕਿ ਜਿੱਦਾਂ ਵਾਰਡ ਨੰਬਰ 4 ਦੀ ਹੋਪਸ ਹਾਈ ਨੇ ਤੁਹਾਨੂੰ ਲੈ ਕੇ, ਇਦਾਂ ਹੀ ਪੂਰੇ ਸ਼ਹਿਰ ਵਿੱਚ ਜੋ ਜਿੰਨੇ ਵੀ ਵਾਰਡ ਨੇ, ਉਹਨਾਂ ਦੇ ਵਾਸਤੇ ਵੀ ਮੈਂ ਕਹਿਣਾ ਚਾਹਾਂਗੀ ਤੁਹਾਡੇ ਵਰਗੇ ਹੀ ਕਾਉਂਸਲਰ ਚਾਹੀਦੇ ਨੇ ਸਰ। ਸੋ ਮੈਂ ਚਾਹੁੰਦੀ ਹਾਂ ਕਿ ਜਾਂ ਤਾਂ ਤੁਸੀਂ ਆਪਣੇ ਜ਼ੈਰੋਕਸ ਕਰਾ ਲਓ ਜਾਂ ਤੁਸੀਂ ਆਪਣੇ ਮਾਈਂਡ ਸੈਟ ਨੂੰ ਜ਼ੈਰੋਕਸ ਕਰਾ ਕੇ ਦੇ ਦਿਓ ਸਾਰਿਆਂ ਨੂੰ।
ਚਲੋ, ਇਹ ਤੇ ਹਰ ਬੰਦੇ ਦੀ ਆਪਣੀ ਇੰਡੀਵਿਜੂਅਲਿਟੀ ਹੈਗੀ ਹੈ। ਕਈਆਂ ਦੇ ਪਲੱਸਸ ਨੇ, ਹਰ ਬੰਦੇ ਦੇ ਪਲੱਸ ਮਾਈਨਸ ਹੁੰਦੇ ਨੇ। ਮੇਰੇ ਆਪਣੇ ਬੜੇ ਮਾਈਨਸ ਹੈਗੇ ਨੇ।
ਓ ਵਾਓ।
ਸੋ ਇਹ ਥੋੜੀ ਨਾ ਕਿ ਮੈਂ ਬੜਾ ਕੋਈ ਇੱਥੇ ਪਰਫੈਕਟ ਆ, ਮੇਰੇ ਆਪਣੇ ਬੜੇ ਮਾਈਨਸ ਹੈਗੇ ਆ, ਬੜੇ ਲੋਕਾਂ ਦੇ ਮੇਰੇ ਨਾਲੋਂ ਵੀ ਜ਼ਿਆਦਾ ਪਲੱਸ ਹੈਗੇ ਨੇ।
ਬਿਲਕੁਲ, ਸੋ ਆਪਣੇ ਆਪ ਦੀਆਂ ਜਿਹੜੀ ਨੈਗੇਟਿਵ ਪੁਆਇੰਟਸ ਨੂੰ ਐਕਸੈਪਟ ਕਰਨਾ ਬਹੁਤ ਮੁਸ਼ਕਿਲ ਹੈ, but you are yourself saying there are my shortcomings.
Definitely, ma'am, ਅਗਰ ਤੁਸੀਂ ਅਗਰ ਤੁਸੀਂ ਆਪਣੀ ਸ਼ਾਰਟਕਮਿੰਗਸ ਨੂੰ ਨਹੀਂ ਦੇਖੋਗੇ, ਤੁਸੀਂ ਲਰਨ ਕਿਸ ਤਰ੍ਹਾਂ ਕਰੋਗੇ ਔਰ ਤੁਸੀਂ ਪ੍ਰੋਗਰੈਸ ਕਿਸ ਤਰ੍ਹਾਂ ਕਰੋਗੇ? ਸੋ ਬੜੀਆਂ ਹੈਗੀਆਂ ਸ਼ਾਰਟਕਮਿੰਗਸ, ਮੇਰੇ 'ਚ ਵੀ ਬਹੁਤ ਹੈਗੀਆਂ।
ਬਿਲਕੁਲ ਬਿਲਕੁਲ So we are looking forward ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਤੁਹਾਡਾ ਸਾਥ ਬਣਿਆ, ਲੋਕਾਂ ਦਾ ਪਿਆਰ ਬਣਿਆ ਬਣਿਆ ਰਹੇ, and we hope to have such more interviews with you and to know more what you are doing for ward number 4. ਔਰ ਮੈਂ ਤਾਂ ਚਾਹਾਂਗੀ ਵਾਰਡ ਨੰਬਰ 4 ਨੂੰ ਤੁਸੀਂ ਬਹੁਤ ਤਵੱਜੋ ਦਿੰਦੇ ਹੋ, ਨਾਲ ਨਾਲ ਹੋਰ ਆਸੇ-ਪਾਸੇ ਵਾਲੇ ਵਾਰਡਸ ਨੂੰ ਵੀ ਦੇਖ ਲਿਆ ਕਰੋ ਕਿਤੇ, ਉਹਨਾਂ ਦਾ ਵੀ ਕੰਮ ਹੋ ਜਾਏ।
ਜਿੱਥੋਂ ਕੋਈ ਫੋਨ ਆਂਦਾ, ਮੈਂ ਕੋਸ਼ਿਸ਼ ਕਰਦਾ ਕਿ ਜੀ ਮੈਂ ਉਹਨਾਂ ਦਾ ਵੀ ਹੱਲ ਕੱਢਾਂ।
Wow, that's great. ਚਲੋ ਫਿਰ ਆਪਾਂ ਵੀ ਕਰਾਵਾਂਗੇ ਕੁਝ ਨਾ ਕੁਝ ਤੁਹਾਡੇ ਕੋਲੋਂ।
ਡੈਫੀਨਿਟਲੀ ਮੈਮ, ਡੈਫੀਨਿਟਲੀ ਜੀ, ਡੈਫੀਨਿਟਲੀ।
ਸੋ ਜਿੰਨੇ ਲੋਕ ਵੇਖ ਰਹੇ ਆ, ਉਹਨਾਂ ਨੇ ਹੁਣ ਹੋਰ ਤੁਹਾਨੂੰ ਕਾਲਸ ਆਣੀਆਂ ਵੱਜਣੀਆਂ ਸ਼ੁਰੂ ਹੋ ਜਾਣੀਆਂ।
ਚਲੋ, thank you.
We are hopeful and we wish you great luck for future as well. And we want to see this name growing and rising and ਵੱਡਾ ਵੱਡਾ ਹੁੰਦਾ ਜਾਏ ਨਾ। So we are really thankful to you for this beautiful interview.
Thank you very much, ma'am. It's my honor. Thank you so much for having me ਜੀ.
Thank you.
Thank you.
Thank you. So ਅੱਜ ਦੀ ਇਸ ਵਾਰਤਾਲਾਪ 'ਚ ਜੇ ਤੁਹਾਨੂੰ ਵੀ ਮਜ਼ਾ ਆਇਆ ਹੋਵੇ ਤੇ ਸ਼ੇਅਰ ਜ਼ਰੂਰ ਕਰਨਾ, ਤੇ ਕਿਹੜਾ ਚੰਕ ਸਭ ਤੋਂ ਵਧੀਆ ਲੱਗਿਆ ਉਹ ਵੀ ਜ਼ਰੂਰ ਦੱਸਣਾ ਕਮੈਂਟਾਂ 'ਚ। ਤੇ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।